ਆਰਡਰਸ ਦੀਆਂ, ਪੁਲਿਸ ਦੀਆਂ ਵੀ ਹੋਈਆਂ ਉਹਦੇ, ਤੇ ਪੰਜਾਬ ਨੂੰ ਅਸੀਂ ਫੇਰ ਸ਼ਾਂਤ ਕੀਤਾ ਸੀ। ਅਨਫੋਰਚੂਨਟਲੀ ਜਿੱਦਣ ਦਾ ਇਹ ਭਗਵੰਤ ਮਾਨ ਆਇਆ, ਇੱਕੋ ਬਦਲਾਅ ਆਇਆ ਕਿ ਜਿਹੜੇ ਲੋਕ ਸੁਰੱਖਿਆ ਨਾਲ ਘਰਾਂ 'ਚ ਸੌਂਦੇ ਸੀ, ਉਹ ਹੁਣ ਕੋਈ ਰਾਤ ਬੰਦਾ ਡਰਦਾ ਆਪਣੇ ਘਰ 'ਚ ਵੀ ਨਹੀਂ ਕਿਸੇ ਨੂੰ ਪਤਾ ਕਿ ਮੈਂ ਸੁਰੱਖਿਅਤ ਆਇਆ। ਮੈਨੂੰ ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ, ਇਸ ਪਰਿਵਾਰ ਨੇ ਵੀ ਝੱਲਿਆ ਤੇ ਅਸੀਂ ਵੀ ਝੱਲਿਆ। ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਇੱਥੇ ਕੋਈ ਸਾਡੀ ਧੀ, ਨਾ ਕੋਈ ਮਾਂ, ਨਾ ਕੋਈ ਸਾਡੀ ਭੈਣ ਸੁਰੱਖਿਅਤ। ਕੋਈ ਪਰਸ ਲੈ ਕੇ ਜਾਂਦੀ ਤੇ ਪਰਸ ਖੋਹ ਕੇ ਲੈ ਜਾਂਦੇ, ਕੋਈ ਚੇਨੀ ਪਾ ਕੇ ਜਾਂਦੀ ਤੇ ਚੇਨੀ ਗਲੇ ਚੋਂ ਖੋਹ ਲੈਂਦੇ ਨੇ, ਕੋਈ ਵਾਲੀਆਂ ਪਾਉਂਦੀ ਤੇ ਵਾਲੀਆਂ ਖੋਹ ਲੈਂਦੇ ਨੇ। ਬੁਰਾ ਹਾਲ ਹੈ ਨਸ਼ੇ ਦਾ। ਮੇਰਾ ਖਿਆਲ ਹਰ ਤੀਜਾ ਘਰ ਪੰਜਾਬ 'ਚ, ਹਰ ਤੀਜਾ ਘਰ, ਜੇ ਮੈਂ ਗਲਤ ਨਹੀਂ ਹੋਵਾਂਗਾ, ਇਹ ਇਸ ਨਸ਼ੇ ਦੇ ਚੱਕਰ ਦੇ ਵਿੱਚ ਅੱਜ ਸਾਡੇ ਨੌਜਵਾਨ ਬੱਚੇ ਜਿਹੜੇ ਨੇ, ਉਹ ਇਹਦੇ ਵਿੱਚ ਹਰ ਘਰ ਪ੍ਰਭਾਵਿਤ ਹੋ ਗਏ। ਦੱਸੋ, ਜਿੱਥੇ ਨੌਜਵਾਨੀ ਪ੍ਰਭਾਵਿਤ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ, ਇੱਕ ਪਾਸੇ ਜੋ ਪੜ੍ਹਿਆ ਲਿਖਿਆ ਸੀ, ਚੰਗੀ ਪਨੀਰੀ ਸੀ ਪੰਜਾਬ ਦੀ, ਉਹ ਬਾਹਰਲੇ ਮੁਲਕਾਂ 'ਚ, ਜਿਹੜੇ ਰਹਿ ਗਏ ਨੇ ਉਹਨਾਂ ਨੂੰ ਸੁਰੱਖਿਆ ਕੋਈ ਨਹੀਂ। ਤੋ ਇਸ ਗੱਲ ਬਾਰੇ ਸਾਨੂੰ ਬਹੁਤ ਵੱਡੀ ਚਿੰਤਾ ਹੈ, ਐਂਡ ਵਿਸ਼ੇਸ਼ ਤੌਰ ਤੇ ਜਿਹੜੀ ਬਾਰਡਰ ਦੀ ਬੈਲਟ, ਇਹ ਟੈਰਰਿਜ਼ਮ ਵੇਲੇ ਵੀ ਸਾਰਿਆਂ ਨਾਲੋਂ ਵੱਧ ਇੱਧਰ ਹੀ ਜ਼ੋਰ ਸੀ ਇਸ ਗੱਲ। ਹੁਣ ਇਹਦੇ ਵਿੱਚ ਜੁਆਇੰਟ ਰਿਸਪੌਂਸਿਬਿਲਿਟੀ ਆਮ ਆਦਮੀ ਪਾਰਟੀ ਦੀ, ਭਗਵੰਤ ਦੀ ਤੇ ਸੈਂਟਰਲ ਗਵਰਨਮੈਂਟ, ਕਿਉਂਕਿ ਕੰਡੇ ਦੀ ਤਾਰ ਤੋਂ ਜੇ ਵੇਖੀਏ ਤੇ ਆ ਜਿਹੜਾ ਤੁਹਾਡਾ ਪਿੰਡ ਹੈ, ਜਿੱਥੇ ਅੱਜ ਅਸੀਂ ਜੈਂਤੀਪੁਰ ਬੈਠੇ ਆ, 50 ਕਿਲੋਮੀਟਰ ਤੱਕ ਜਿੰਨੀ ਬਾਰਡਰ ਬੈਲਟ ਆਲਮੋਸਟ 50 ਕਿਲੋਮੀਟਰ ਚ ਆ ਜਾਂਦੀ, ਉੱਥੇ ਬਾਰਡਰ ਸਿਕਿਉਰਿਟੀ ਫੋਰਸ ਵੀ ਜਿਹੜੀ ਹੈ, ਉਹ ਵੀ ਓਨੀ ਹੀ ਜ਼ਿੰਮੇਵਾਰ ਹੈ ਜਿੰਨੀ ਸਾਡੀ ਲੋਕਲ ਪੰਜਾਬ ਪੁਲਿਸ। ਮੈਂ ਸਮਝਦਾ ਇਹਨਾਂ ਦੀ ਕੋਆਰਡੀਨੇਸ਼ਨ ਹੀ ਹੈ ਨਹੀਂ ਆਪਸ ਵਿੱਚ। ਜਿੰਨੀ ਬਾਰਡਰ ਸਿਕਿਉਰਿਟੀ ਫੋਰਸ ਸਾਡੇ ਬਾਰਡਰਸ 'ਚ ਲੱਗੀ ਹੈ ਤੇ ਸਾਡੀ ਪੁਲਿਸ ਫੋਰਸਸ ਹੈ ਨੇ, ਇਹਨਾਂ ਨੂੰ ਦੋਨਾਂ ਨੂੰ ਜੁਆਇੰਟ ਇਹਦੇ ਤੇ ਸਰਵੇਲੈਂਸ ਕਰਨੀ ਚਾਹੀਦੀ, ਆਪਰੇਸ਼ਨ ਕਰਨਾ ਚਾਹੀਦਾ। ਮਾੜੇ ਅਨਸਰ, ਮੇਰਾ ਤਾਂ ਫੇਰ ਮੰਨਣਾ ਇਹ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਸ ਜੇ ਇਮਾਨਦਾਰੀ ਨਾਲ ਕੰਮ ਕਰੇ, ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ। ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ, ਸਾਰੀ ਪੋਲੀਟੀਕਲ ਜਮਾਤਾਂ ਨੂੰ ਵੀ ਕਰੂੰਗਾ, ਸਾਰੇ ਪੋਲੀਟੀਕਲ ਲੀਡਰਸ ਨੂੰ ਵੀ ਕਰਾਂਗਾ ਕਿ ਜੋ ਅੱਤਵਾਦ ਪਰ ਕੈਪੀਟਾ ਇਨਕਮ ਸਾਰਿਆਂ ਨਾਲੋਂ ਨੰਬਰ 1, ਜੇ ਕੋਈ ਡਾਟਾ ਚੈੱਕ ਕਰੇ, 1978 ਤੱਕ ਸਾਡੇ ਤੇ ਕਰਜ਼ਾ ਸਾਰਾ 1000 ਕੇ 2000 ਕਰੋੜ ਦਾ ਸੀ। ਨਿਰਾ 1000 ਤੋਂ 2000 ਕਰੋੜ, ਆਲਮੋਸਟ ਰੈਵਨਿਊ ਸਰਪਲਸ ਸਟੇਟ ਸੀ, ਹਾਈਐਸਟ ਪਰ ਕੈਪੀਟਾ ਇਨਕਮ ਸੀ, ਨੌਜਵਾਨਾਂ ਕੋਲ ਕੰਮ ਹੈ ਸੀ। ਜੇ ਉਹ ਪੀਰੀਅਡ 15 ਸਾਲ ਦਾ ਨਾ ਆਂਦਾ, ਮੇਰਾ ਮੰਨਣਾ ਹੈ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਰਾਜਪੁਰੇ ਤੱਕ ਅੱਜ ਸਾਰਾ ਜੀਟੀ ਰੋਡ ਤੇ ਇੱਕ ਸ਼ਹਿਰ ਹੋਣਾ ਸੀ। ਬਹੁਤ ਵੱਡੀ ਸਾਡੇ ਸਮਾਲ ਸਕੇਲ ਤੇ ਮੀਡੀਅਮ ਸਕੇਲ ਇੰਡਸਟਰੀ ਇੰਨੀ ਕੁ ਪੰਜਾਬ ਚ ਆ ਰਹੀ ਸੀ, ਨਜ਼ਰ ਲੱਗੀ ਪੰਜਾਬ ਨੂੰ। ਹੁਣ ਸੇਮ ਸਿਚੁਏਸ਼ਨ ਹੈ ਕਿ ਆਰਥਿਕ ਤੌਰ ਤੇ ਅਸੀਂ ਕਮਜ਼ੋਰ ਹਾਂ। ਇਸ ਟਾਈਮ ਕਰਜ਼ਾ ਸਾਡਾ 3,70,000 ਕਰੋੜ ਦਾ ਹੋ ਗਿਆ, ਜਿਹੜਾ ਕਿਸੇ ਟਾਈਮ ਉਦੋਂ 1000 ਤੋਂ 2000 ਕਰੋੜ ਦਾ ਸੀ।
18ਵੇਂ ਨੰਬਰ ਤੇ ਪਰ ਕੈਪੀਟਾ ਇਨਕਮ 'ਚ ਪੰਜਾਬ ਚਲਾ ਗਿਆ। ਅਸੀਂ ਅੱਜ ਹਰਿਆਣੇ ਤੇ ਹਿਮਾਚਲ ਤੋਂ ਕਿਤੇ ਪਿੱਛੇ ਚਲੇ ਗਏ। ਭਾਵੇਂ ਤੁਸੀਂ ਐਜੂਕੇਸ਼ਨਲ ਫੈਸਿਲਿਟੀਜ਼ ਵੇਖ ਲਓ, ਭਾਵੇਂ ਤੁਸੀਂ ਹੈਲਥ ਫੈਸਿਲਿਟੀਜ਼ ਵੇਖ ਲਓ, ਤੇ ਲਾਅ ਐਂਡ ਆਰਡਰ ਦੀ ਤੇ ਗੱਲ ਹੀ ਛੱਡ ਲਓ। ਅੱਜ ਕੋਈ ਇੱਥੇ ਕਾਰੋਬਾਰ ਹੈ ਨਹੀਂ। ਸਾਡਾ ਜੇ ਬਾਰਡਰ ਖੁੱਲਿਆ ਹੋਏ ਸੈਂਟਰਲ ਏਸ਼ੀਆ ਦਾ, ਤੇ ਅੰਮ੍ਰਿਤਸਰ ਸਾਹਿਬ ਜਾਂ ਬਾਰਡਰ ਦੀ ਸਾਰੀ ਬੈਲਟ ਤੋਂ ਕੋਈ ਨਾ ਕੋਈ ਨੌਜਵਾਨਾਂ ਕੋਲ ਕੰਮ ਹੁੰਦਾ, ਕਿਸਾਨਾਂ ਕੋਲ ਵੀ ਕੰਮ ਹੁੰਦਾ, ਤੁਹਾਡੀਆਂ ਫੈਕਟਰੀਆਂ ਵਾਲਿਆਂ ਕੋਲ ਵੀ ਕੋਈ ਕੰਮ ਹੁੰਦਾ। ਇੰਨੀ ਜ਼ਿਆਦਾ ਡਿਮਾਂਡ ਹੈ ਅਕ੍ਰੋਸ ਦੀ ਬਾਰਡਰ। ਮੈਂ ਸਾਰੇ ਸੈਂਟਰਲ ਏਸ਼ੀਆ ਦੀ ਗੱਲ ਕਰਦਾ, ਕਿਉਂਕਿ ਇਹ ਟਰਕੀ ਤੋਂ ਬਾਅਦ ਫਿਰ ਸਾਰਾ ਯੂਰਪ ਸ਼ੁਰੂ ਹੋ ਜਾਂਦਾ ਹੈ। ਸਾਰਿਆਂ ਨੂੰ ਇਹਦਾ ਤਰੀਕਾ ਹੀ ਇਹ ਹੈ। ਬਟ ਇਹਦੇ ਵਿੱਚ ਸਾਡੇ ਜਿਹੜੇ ਨੀਰੋ ਸਾਹਿਬ ਨੇ, ਉਹ ਸੁੱਤੇ ਨੇ। ਉਹ ਕਹਿੰਦੇ ਜੋ ਰੋਮ ਜਲ ਰਿਹਾ ਸੀ, ਨੀਰੋ ਬਾਂਸਰੀ ਵਜਾ ਰਿਹਾ ਸੀ। ਪੰਜਾਬ ਜਲ ਰਿਹਾ ਤੇ ਭਗਵੰਤ ਮਾਨ ਜੀ ਆਪ ਦੀਆਂ ਵੋਟਾਂ ਮੰਗਣ ਦਿੱਲੀ ਗਏ ਨੇ। ਤੁਸੀਂ ਵੇਖੋ ਸਹੀ ਬਦਕਿਸਮਤੀ ਪੰਜਾਬ ਦੀ। ਮੈਂ ਪੰਜਾਬ ਦੇ ਲੋਕਾਂ ਤੋਂ ਇਹੀ ਡਿਮਾਂਡ ਕਰ ਰਿਹਾ ਕਿ ਆਪਾਂ ਕਿਹੜੇ ਕੰਮ ਨੂੰ ਇਹਨਾਂ ਨੂੰ ਲੈ। ਅੱਜ ਵੀ ਹੁਣੇ ਡਾਇਰੈਕਟਰ ਜਨਰਲ ਪੁਲਿਸ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਇਹਨਾਂ ਦੀ ਜਿਹੜੀ ਪਰਸਨਲ ਸਿਕਿਉਰਿਟੀ, ਉਹਨੂੰ ਵੀ ਸਾਰਾ ਕੁਝ ਧਿਆਨ 'ਚ ਕੀਤਾ ਜਾਏ, ਸਾਰੇ ਪਿੰਡ ਦੀ ਸਿਕਿਉਰਿਟੀ ਤੇ ਇਸ ਏਰੀਏ ਦੀ ਸਿਕਿਉਰਿਟੀ ਨੂੰ ਵੀ ਅਪਗ੍ਰੇਡ ਕੀਤਾ ਜਾਏ। ਤੇ ਕੋਆਰਡੀਨੇਸ਼ਨ, ਮੈਂ ਇੱਕ ਵਾਰ ਫੇਰ ਇਹਨਾਂ ਨੂੰ ਕਹੂੰਗਾ, BSF ਤੇ ਇਹਨਾਂ ਦੀ ਜਿਹੜੀਆਂ ਸਾਡੀਆਂ ਪੰਜਾਬ ਪੁਲਿਸ ਨੇ, ਇਹਨਾਂ ਨੂੰ ਕੋਆਰਡੀਨੇਸ਼ਨ ਦੇ ਵਿੱਚ ਚੱਲਣਾ ਪਏਗਾ ਜੇ ਦੇਸ਼ ਦੀ ਅਸੀਂ ਸੁਰੱਖਿਆ ਚਾਹੁੰਦੇ, ਕਿਉਂਕਿ ਅਸੀਂ ਇੰਟਰਨੈਸ਼ਨਲ ਬਾਰਡਰ ਤੇ ਹਾਂ। ਪੰਜਾਬ ਦਾ ਬਾਰਡਰ ਸੁਰੱਖਿਅਤ ਰੱਖਣਾ ਬਹੁਤ ਜ਼ਰੂਰੀ ਹੈ। ਇਹਦੀ ਗੰਭੀਰਤਾ ਨੂੰ ਵਿਚਾਰ ਕਰਦੇ ਹੋਏ ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰਸ, ਉਹਨੂੰ ਵੀ ਬਹੁਤ ਜ਼ਿਆਦਾ ਗੰਭੀਰਤਾ ਨਾਲ ਕਸ਼ਮੀਰ ਤੇ ਪੰਜਾਬ ਵੱਲ ਧਿਆਨ ਦੇਣ ਦੀ ਲੋੜ ਹੈ।
ਬਾਜਵਾ ਸਾਹਿਬ।
ਅੱਛਾ, ਇੱਕ ਮਿੰਟ, ਇਹ ਜਿਹੜੇ ਅਟੈਕ ਹੋ ਰਹੇ ਨੇ ਪਿਛਲੇ ਦਿਨਾਂ ਤੋਂ, ਗ੍ਰਨੇਡ ਅਟੈਕਸ ਪੁਲਿਸ ਤੇ, ਚੌਂਕੀਆਂ ਤੇ, ਹੁਣ ਇੱਧਰ ਸਿਵਲ ਤੇ ਵੀ ਹੋ ਗਿਆ ਇੱਕ ਤਰ੍ਹਾਂ। Is it the revival of terrorism again in the Punjab? How do you look it?
ਨਹੀਂ, 100% 100%। ਤੁਸੀਂ ਮੈਨੂੰ ਦੱਸੋ, ਜਦੋਂ ਇੱਥੇ ਅੱਤਵਾਦ ਦਾ ਦੌਰ ਸੀ, ਉਦੋਂ ਵੀ ਇੱਥੇ ਜਿਹੜੀ ਐਂਟੀ ਨੈਸ਼ਨਲ ਫੋਰਸਸ ਸੀ ਅਕ੍ਰੋਸ ਦੀ ਬਾਰਡਰ, ਉਦੋਂ ਵੀ ਉਹ ਪੂਰੀਆਂ ਐਕਟਿਵ ਸੀ।
ਇਸੇ ਤਰ੍ਹਾਂ ਹੀ ਸ਼ੁਰੂਆਤ ਹੋਈ।
ਇਸ ਤਰ੍ਹਾਂ ਹੀ ਸ਼ੁਰੂਆਤ ਹੋਈ ਸੀ। ਹੁਣ ਤੇ ਉਸ ਤੋਂ ਵੱਧ ਆ ਰਿਹਾ ਜੀ। ਉਹ ਤੇ 15 ਸਾਲਾਂ 'ਚ ਅਖੀਰ ਦੇ ਉੱਤੇ ਵੈਪਨ ਐ ਆਣਾ ਸ਼ੁਰੂ ਹੋਇਆ ਸੀ। ਇੱਥੇ ਤੇ ਸ਼ੁਰੂ 'ਚ ਹੀ ਕੰਮ ਹੋ ਗਿਆ ਜੀ।
ਇਹਦਾ ਮਤਲਬ ਆਤੰਕਵਾਦ ਦੁਬਾਰਾ ਸ਼ੁਰੂ ਹੋ ਸਕਦਾ।
ਤੁਸੀਂ ਮੈਨੂੰ ਇੱਕ ਗੱਲ ਦੀ, ਤੁਸੀਂ ਵੇਖੋ, ਚੀਫ ਮਿਨਿਸਟਰ ਪੰਜਾਬ ਖੁਦ ਬਿਆਨ ਦਿੰਦਾ ਕਿ ਮੈਨੂੰ 600 ਕਰੋੜ ਰੁਪਈਆ ਚਾਹੀਦਾ ਸੈਂਟਰ ਤੋਂ, so that anti drone equipment ਸਾਡੇ ਕੋਲ 80% ਪੰਜਾਬ ਦੇ ਬਾਰਡਰਸ ਤੇ, ਅਸੀਂ ਜੇ ਡਰੋਨ ਉਧਰੋਂ ਆਏ ਤੇ ਉਹਨੂੰ ਕਾਬੂ ਕਰਨ ਤੇ ਉਹਨੂੰ ਅਸੀਂ ਤਬਾਹ ਕਰਨ ਦੇ ਵਿੱਚ ਸਾਡੇ ਕੋਲ ਕੋਈ ਫੈਸਿਲਿਟੀ ਹੈ ਨਹੀਂ। ਤੇ ਮੈਂ ਉਦੋਂ ਹੀ ਕਿਹਾ ਸੀ, ਭਗਵੰਤ ਮਾਨ ਜੀ, ਤੁਸੀਂ ਹੋਮ ਮਿਨਿਸਟਰ ਵੀ ਹੋ, 1000 ਕਰੋੜ ਰੁਪਈਆ ਤੇ ਤੁਸੀਂ ਆਪਣੀ ਮਸ਼ਹੂਰੀਆਂ ਤੇ ਲਾਉਂਦੇ ਹੋ। ਜੇ ਤੁਹਾਡੀ ਸਰਕਾਰ ਦੀ ਪ੍ਰਾਇਓਰਿਟੀ ਹੋਏ, ਹੋਮ ਮਿਨਿਸਟਰੀ ਤੁਹਾਨੂੰ ਕਦੋਂ ਘੱਲੇ ਨਾ ਘੱਲੇ, ਤੁਸੀਂ 600 ਕਰੋੜ ਰੁਪਈਆ ਇੱਥੇ ਦਿਓ। ਤੁਹਾਡੀ ਪ੍ਰਾਇਓਰਿਟੀ ਹੈ ਨਹੀਂ। ਤੁਹਾਡੀ ਪ੍ਰਾਇਓਰਿਟੀ ਹਰ ਏਅਰਪੋਰਟ ਤੇ, ਹਰ ਬੱਸ ਸਟੈਂਡ ਤੇ, ਹਰ ਰੇਲਵੇ ਸਟੇਸ਼ਨ ਤੇ ਭਗਵੰਤ ਮਾਨ ਦੇ ਦਰਸ਼ਨ ਜ਼ਰੂਰ ਹੋਣੇ ਚਾਹੀਦੇ।
ਤੁਸੀਂ ਮੈਨੂੰ ਦੱਸੋ ਨਾ, ਉਹਦਾ ਮਤਲਬ ਤੁਹਾਡੀਆਂ ਪ੍ਰਾਇਓਰਟੀਜ਼ ਹੀ ਗਲਤ ਨੇ ਜੀ। 1000 ਕਰੋੜ ਰੁਪਈਆ ਹਰ ਸਾਲ ਇਹ ਆਪਣੀਆਂ ਮਸ਼ਹੂਰੀਆਂ ਤੇ ਲਾਉਂਦੇ। ਜੇ 600 ਕਰੋੜ ਰੁਪਈਆ ਅਸੀਂ ਐਂਟੀ ਡਰੋਨ ਫੈਸਿਲਿਟੀਜ਼ ਤੇ ਲਾਈਏ, ਘੱਟ ਤੋਂ ਘੱਟ ਆਪਣਾ ਬਾਰਡਰ ਤੇ ਸੁਰੱਖਿਅਤ ਕਰੀਏ।
ਜੀ ਬਾਜਵਾ ਸਾਹਿਬ, ਇਹ ਜੋ ਪੰਜਾਬ ਦੇ ਵਿੱਚ ਹਮਲੇ ਹੋ ਰਹੇ ਹੈ, ਇਸ ਤਰੀਕੇ ਦੇ ਨਾਲ ਬੰਬ ਧਮਾਕੇ ਹੋ ਰਹੇ, ਦਿੱਲੀ ਚੋਣਾਂ ਦੇ ਵਿੱਚ ਇਹਦਾ ਕੋਈ ਅਸਰ ਜਾ ਰਿਹਾ?
ਦੇਖੋ, ਦਿੱਲੀ ਤੇ ਬਹੁਤ ਦੂਰ ਹੈ। ਤੁਸੀਂ ਮੇਰੀ ਸਮਝਦੇ ਹੋ ਗੱਲ, ਦਿੱਲੀ ਦੂਰ ਰਸਤੇ, ਦਿੱਲੀ ਇੱਥੋਂ ਦਾ ਖੜਾਕ ਦਿੱਲੀ ਤੱਕ ਨਹੀਂ ਪਹੁੰਚਦਾ। ਬਟ ਇਹ ਜ਼ਰੂਰ ਹੈ, ਇਸ ਟਾਈਮ ਲੁੱਟ ਪੁਲਿਸ ਸਟੇਸ਼ਨਾਂ ਤੱਕ, ਰੈਵਨਿਊ ਤਹਿਸੀਲਾਂ ਤੱਕ, ਕਿਸੇ ਮਹਿਕਮੇ 'ਚ ਅੱਜ ਜਿੰਨੇ ਤੁਹਾਡੀਆਂ ਕਾਲਨੀਜ਼ ਤੁਸੀਂ ਕੱਢਦੇ ਹੋ, ਤੁਸੀਂ ਉਹ ਕਿਸੇ ਵੀ ਇੱਕ ਚੀਜ਼ ਤੁਸੀਂ ਕਿ ਇਹ ਦੱਸੋ ਮੈਨੂੰ ਕਿ ਜਿੱਥੇ ਅੱਜ ਪੈਸੇ ਦਾ ਇੱਥੋਂ ਕੁ ਤੱਕ ਇਸਤੇਮਾਲ ਚਲਾ ਗਿਆ ਕਿ ਗੱਲ ਹੀ ਖਤਮ ਹੋ ਗਈ ਜੀ ਸਾਰੀ, ਕੋਈ ਜ਼ਿੰਮੇਵਾਰੀ ਹੀ ਖਤਮ ਹੋ ਗਿਆ। ਕੋਈ ਐਮਐਲਏ ਜਿਹੜਾ ਉਹ 24 ਘੰਟੇ ਇਸੇ ਕੰਮ ਤੇ ਲੁੱਟ ਖਸੁੱਟ ਤੇ ਹੋਏ ਨੇ, ਮਿਨਿਸਟਰ ਇਸ ਕੰਮ ਤੇ ਹੋਏ ਨੇ। ਇਹ ਤੇ ਗਵਰਨਮੈਂਟ ਇਨ ਇਟਸੈਲਫ ਦੇ ਵਿੱਚ ਸਕੈਮ ਹੈ। ਸਾਰਿਆਂ ਨਾਲੋਂ ਵੱਡਾ ਸਕੈਮ 75 ਸਾਲਾਂ ਜੇ ਕੋਈ ਹੋਇਆ ਤੇ ਆ ਪ੍ਰੈਜ਼ੈਂਟ ਸਰਕਾਰ ਦਾ ਹੋਇਆ। ਇੱਕੋ ਸਹੁਰੇ ਆ ਇਕੱਲਾ ਇਹਨਾਂ ਦਾ ਕਿ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੋਣੇ, ਛੜੇ ਰਹਿ ਜਾਣੇ ਸੀ, ਉਹਨਾਂ ਦੇ ਸਾਰਿਆਂ ਦੇ ਵਿਆਹ ਹੋ ਗਏ।
ਅੱਛਾ ਬਾਜਵਾ ਸਾਹਿਬ, ਆਮ ਲੋਕਾਂ ਦੇ ਵਿੱਚ ਇੱਕ ਡਰ ਪਾਇਆ ਜਾ ਰਿਹਾ, ਸਹਿਮ ਪਾਇਆ ਜਾ ਰਿਹਾ ਕਿ ਇਹ ਅੱਤਵਾਦ ਫਿਰ ਦੁਬਾਰਾ ਉਹੀ ਸ਼ੁਰੂ ਹੋ ਸਕਦਾ ਵਾ।
ਕਾਂਗਰਸ ਪਾਰਟੀ ਨਹੀਂ ਆਉਣ ਦੇਊਗੀ।
ਹਾਂ।
ਮੈਂ ਕਿੰਨੀ ਵਾਰ ਇਹ ਗੱਲ ਕਹੀ ਹੈ, ਪਹਿਲੇ ਵੀ ਕਾਂਗਰਸ ਨੇ ਪੰਜਾਬ ਨੂੰ ਸ਼ਾਂਤ ਕੀਤਾ ਸੀ। ਆਂਦੇ ਟਾਈਮ ਦੇ ਵਿੱਚ ਵੀ ਇਹ ਜੋ ਕੁਝ ਹੋ ਰਿਹਾ, ਇਹ ਪੰਜਾਬ ਕਾਂਗਰਸ ਹੀ ਸ਼ਾਂਤ ਕਰੇਗੀ। ਗੱਲ ਬਸ ਇੰਨੀ ਸਮਝ ਲਓ ਜਿਹੜੀ ਤੁਹਾਨੂੰ ਸਿਰੇ ਤੇ ਗੰਢ ਜਿਹੜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।